ਵਾਹਿਗੁਰੂ ਜੀ ਕਾ ਖਾਲਸਾ, WAHEGURU JI ਕੀ ਫਤਿਹ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ RAM। ਪਾਲੈ ਅਕਿਰਤ ਕਨਾ, ਪੂਰਨ ਦ੍ਰਿਸ਼ਟ ਤੇਰੀ RAM। ਅਗਾਧ ਬੋਧ ਅਪਾਰ ਕਰਤੇ, ਮੋਹਿ ਨੀਚ ਕਛੂ ਨ ਜਾਣਾ। ਰਤਨ ਤਿਆਗ ਸੰਗ੍ਰਹਿਨ ਕੌਡੀ, ਪਸੂ ਨੀਚ ਇਆਨਾ। ਤਿਆਗ ਚਲਤੀ ਮਹਾ ਚੰਚਲ, ਦੋਖ ਕਰ ਕਰ ਜੋਰੀ। ਨਾਨਕ ਸਰਨ ਸਮਰੱਥ ਸੁਆਮੀ, ਪੈਜ ਰਾਖੋ ਮੋਰੀ। ਗੁਰੂ ਪਿਆਰਿਓ, ਅੱਜ ਦਾ ਵਿਚਾਰ ਕਿਛ ਲਾਹੇ ਉੱਪਰ ਘਾਲੀਐ। ਘਾਲੀਐ, ਕੋਈ ਕਮਾਈ ਕਰਨੀ ਚਾਹੀਦੀ ਹੈ, ਘਾਲਣਾ ਘਾਲਣੀ ਚਾਹੀਦੀ ਹੈ। ਇਹ ਮਨੁੱਖਾ ਜਨਮ ਸਾਨੂੰ ਵੱਡੇ ਕਰਮਾਂ ਨਾਲ ਮਿਲਿਆ ਹੈ ਗੁਰੂ ਪਿਆਰਿਓ। ਇਸ ਵਿੱਚ ਸਾਨੂੰ ਚੰਗੇ ਕੰਮ ਕਰਨੇ ਚਾਹੀਦੇ ਹਨ। We should do the deeds that gain profit. ਕਿਹੜੇ ਕਿਹੜੇ ਕੰਮ ਹਨ ਜਿਹੜੇ ਸਾਨੂੰ ਪ੍ਰੋਫਿਟ ਦਿੰਦੇ ਹਨ, ਫਾਇਦਾ ਦਿੰਦੇ ਹਨ? ਕਿਹੜੀ ਸਾਨੂੰ ਕਮਾਈ ਕਰਨੀ ਚਾਹੀਦੀ ਹੈ? ਉਹ ਹੈ ਸੇਵਾ ਅਤੇ ਸਿਮਰਨ ਦੀ। ਸਭ ਤੋਂ ਵੱਡੀ ਕਮਾਈ ਮਨੁੱਖਾ ਜੀਵਨ ਦੀ ਹੈ ਸੇਵਾ ਅਤੇ ਸਿਮਰਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।